ਇਹ ਨੁਕਸਾਨ ਖਾਲੀ ਡੱਲੇਵਾਲ ਤੇ ਪੰਧੇਰ ਜਿਹੜਾ ਹੈਗਾ, ਉਹਨਾਂ ਦੀ ਪਰਸਨਲ ਐਬਿਲਿਟੀ ਨੂੰ ਤਾਂ ਧੱਕਾ ਪਹੁੰਚੇਗਾ ਹੀ ਪਹੁੰਚੇਗਾ ਅਗਰ ਇਹ ਮੋਰਚਾ ਫੇਲ ਹੁੰਦਾ ਹੈ। ਲੇਕਿਨ ਇਹ ਐਕਚੁਅਲ ਮੁੱਦਾ ਤੇ ਭਾਈ ਸਾਹਿਬ ਕਿਸਾਨ ਫੇਲ ਹੋਣਗੇ। ਕੋਈ ਡੱਲੇਵਾਲ ਤੇ ਪੰਧੇਰ ਦਾ ਮੋਰਚਾ ਨਹੀਂ ਕਾਊਂਟ ਹੋ ਰਿਹਾ। ਇੰਟਰਨੈਸ਼ਨਲੀ ਇਹ ਅਕਲੇਮਡ ਜਾ ਰਿਹਾ ਹੈ ਕਿ ਇਹ ਕਿਸਾਨ ਜਿਹੜੇ ਹੈਗੇ ਨੇ ਮੋਦੀ ਸਰਕਾਰ ਦੇ ਨਾਲ ਆਪਣੀ ਐਮਐਸਪੀ ਦੇ ਉੱਤੇ ਲੜ ਰਹੇ ਨੇ, ਕਿਉਂਕਿ ਯੂਥ ਦੇ ਜੋਸ਼ ਨੂੰ, ਯੂਥ ਦੇ ਅਗਰੈਸ਼ਨ ਨੂੰ ਇਹਨਾਂ ਨੇ ਫੇਲ ਕਰ ਦਿੱਤਾ ਆਪਣੀ ਨਾਕਾਮੀਆਂ ਦੇ ਕਾਰਨ। ਆਪਣਾ ਜਿਹੜੀ ਪਾਲਿਸੀਜ਼ ਪ੍ਰੋਪਰ ਤਰੀਕੇ ਨਾਲ ਇਹ ਨਹੀਂ ਅੱਗੇ ਲੈ ਕੇ ਜਾ ਸਕੇ। ਜਿਹੜੇ ਵਾਅਦੇ ਮੋਦੀ ਸਰਕਾਰ ਨੇ ਕੀਤੇ ਸਨ, ਉਹ ਪੂਰਾ ਨਹੀਂ ਕੀਤਾ। ਉਹ ਕਿੱਥੇ ਨਾ ਕਿੱਥੇ ਉਹ ਜਿਹੜਾ ਮੈਸੇਜ ਹੈ, ਉਹ ਡਿਲੀਵਰ ਇਹ ਕਰ ਨਹੀਂ ਸਕੇ।
ਫਿਰ ਇਹਨਾਂ ਨਾਲ ਟੁੱਟ ਕੇ ਜਾ ਕੇ ਅਲੱਗ ਮੋਰਚਾ ਲਾਉਣਾ, ਜਦ ਕਿ ਮੋਰਚਾ ਤਾਂ ਪੂਰੇ ਜਾਂ ਮੰਗਾਂ ਤਾਂ ਪੂਰੇ ਦੇਸ਼ ਦੀਆਂ ਨੇ, ਇਹ ਕੀ ਤੁਕ ਬਣਦੀ ਸੀ? ਜਾਂ ਇਹਨਾਂ ਨੂੰ ਪਤਾ ਸੀ ਕਿ ਵਾਕਿਆ ਐਮਐਸਪੀ ਲੈ ਲੈਂਦੇ?
ਮੈਨੂੰ ਲੱਗਦਾ ਕਿ ਪਿਛਲੇ ਕਿਸਾਨ ਮੋਰਚੇ 'ਚ ਜਿਹੜੀ ਲਾਈਮਲਾਈਟ ਟਿਕੈਤ ਲੈ ਗਏ, ਉਹ ਕਿੱਥੇ ਨਾ ਕਿੱਥੇ ਕਈਆਂ ਨੂੰ ਚੁੱਭ ਰਹੀ ਸੀ ਕਿ ਵੀ ਕੀਤਾ ਤਾਂ ਸਾਰਿਆਂ ਨੇ, ਹੀਰੋ ਬਣ ਗਿਆ ਰਕੇਸ਼ ਟਿਕੈਤ। ਸਾਨੂੰ ਜਿਹੜੀ ਲਾਈਮਲਾਈਟ ਉਸ ਅੰਦੋਲਨ 'ਚ ਨਹੀਂ ਮਿਲੀ, ਅਸੀਂ ਆਪਣਾ ਅੰਦੋਲਨ ਕਰਕੇ ਇਹ ਲਾਈਮਲਾਈਟ ਆਪਣੇ ਉੱਤੇ ਲੈ ਲਈਏ ਤੇ ਅਸੀਂ ਕੁਝ ਸੈਂਟਰ ਤੋਂ ਲੈ ਕੇ ਆ ਜਾਵਾਂਗੇ ਤੇ ਅਸੀਂ ਇੱਕ ਵੱਡੇ ਕਿਸਾਨ ਲੀਡਰ ਦੇ ਤੌਰ ਦੇ ਉੱਤੇ ਇਸਟੈਬਲਿਸ਼ਡ ਹੋ ਜਾਵਾਂਗੇ। ਹੁਣ ਜਿਹੜੇ ਡੱਲੇਵਾਲ ਜੀ ਨੇ, ਉਹਨਾਂ ਨੇ ਇਸ ਦੇ ਉੱਤੇ ਇਲਜ਼ਾਮ ਵੀ ਲਗਾਇਆ ਕਿ ਵੀ 3000 ਕਰੋੜ 'ਚ ਮੋਰਚਾ ਵਿਕਿਆ। ਉਹਦੇ ਇਹਨਾਂ ਨੇ ਕੋਈ ਪ੍ਰੂਫ ਦਿੱਤੇ ਕਿ ਵੀ 3000 ਕਰੋੜ 'ਚ ਮੋਰਚਾ ਕਿੱਥੇ ਵਿਕਿਆ? ਕੱਲ੍ਹ ਪਰਸੋਂ ਤੋਂ ਇਹ ਸਾਰੇ ਬੰਦੇ ਇੱਕ ਦੂਜੇ ਦੇ ਉੱਤੇ ਆਪਣੀ ਸਫਾਈਆਂ ਦੇਣ ਤੇ ਲੱਗੇ ਹੋਏ ਨੇ। ਉਹ ਕਹਿੰਦਾ ਜੀ ਮੇਰੀ ਐਸਕੇਐਮ ਦੇ ਨਾਲ ਗੱਲ ਹੋਈ ਹੈ ਜੀ, ਅਸੀਂ ਐਸਕੇਐਮ ਦੇ ਨਾਲ ਮੀਟਿੰਗਾਂ ਕੀਤੀਆਂ ਨੇ। ਕੋਈ ਕਹਿੰਦਾ 14 ਕੀਤੀਆਂ, ਲੇਕਿਨ ਸਾਡੇ ਮੁਤਲਕ ਇੱਕ ਹੀ ਮੀਟਿੰਗ ਹੋਈ ਹੈ। ਤੇ ਕਿੱਥੇ ਇਹ ਬੀਜੇਪੀ ਸਰਕਾਰ, ਜਿਹੜੀ ਸੈਂਟਰ ਦੀ ਸਰਕਾਰ ਹੈ, ਇਹ ਇਸ ਮਾਮਲੇ 'ਚ ਕਿੱਥੇ ਨਾ ਕਿੱਥੇ ਕਾਮਯਾਬ ਹੋ ਗਈ ਹੈ ਕਿ ਇਹਨਾਂ ਨੇ ਕਿਸਾਨਾਂ ਦੇ ਵਿੱਚ ਵੀ ਵੰਡ ਪਾਤੀ ਹੈ ਕਿ ਆਪਣੀ ਪਰਸਨਲ ਈਗੋ ਨੂੰ ਛੱਡ ਕੇ ਅਸੀਂ ਜਿਹੜਾ ਮੇਨ ਮੁੱਦਾ ਹੈ ਉਹਦੇ ਲਈ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇਹ ਜੰਗ ਜਿੱਤੀਏ, ਇਸ ਜੰਗ ਵਿੱਚ ਹਾਰੀਏ ਨਾ। ਹਾਲੀ ਖਤਮ ਨਹੀਂ ਹੋਈ ਜੰਗ। ਸੈਂਟਰ ਸਰਕਾਰ ਨੇ ਜੋ ਇਹ ਕੰਮ ਕੀਤਾ, ਜਿਹੜੀ ਤਸ਼ੱਦਦ ਹਰਿਆਣਾ ਨੇ ਢਾਈ ਹੈ, ਹਰਿਆਣਾ ਨੂੰ ਮੇਰੇ ਖਿਆਲ ਲੱਗਦਾ ਪੂਰੀ ਤਰੀਕੇ ਦੇ ਨਾਲ ਇੱਕ ਤਰ੍ਹਾਂ ਦਾ ਹੀ ਉਹ ਦਿੱਤੀ ਗਈ ਹੈ ਛੂਟ ਪੂਰੀ ਕਿ ਵੀ ਇਹ ਟੱਪਣੇ ਨਹੀਂ ਚਾਹੀਦੇ।
13 ਫਰਵਰੀ ਨੂੰ ਕਿਸਾਨ ਜਾਂਦੇ ਨੇ ਐਮਐਸਪੀ ਦੇ ਮੁੱਦੇ ਨੂੰ ਲੈ ਕੇ ਦਿੱਲੀ ਜਾਣ ਵਾਲੇ ਪਾਸੇ ਇੱਕ ਵੱਡਾ ਇਕੱਠ ਹੁੰਦਾ, ਪਰ ਹਰਿਆਣਾ ਪਾਰ ਨਹੀਂ ਲੰਘਣ ਦਿੰਦਾ। 13 ਤਰੀਕ ਤੋਂ ਲੈ ਕੇ 28 29 ਤੱਕ ਜੋ ਵੀ ਹੁੰਦਾ ਉਹ ਸਭ ਨੂੰ ਜੱਗ ਜ਼ਾਹਿਰ ਹੈ। ਹੁਣ ਸਭ ਤੋਂ ਅਹਿਮ ਸਵਾਲ ਹੈ ਕਿ ਐਮਐਸਪੀ ਦੀ ਲੜਾਈ ਕੀ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਜੇ ਲੜਦੇ ਨੇ, ਕੀ ਉਹ ਐਮਐਸਪੀ ਲੈ ਕੇ ਦੇ ਦੇਣਗੇ ਜਾਂ ਪੂਰੇ ਦੇਸ਼ ਨੂੰ ਖੜਾ ਹੋਣਾ ਪੈਣਾ? 32 ਕਿਸਾਨ ਜਥੇਬੰਦੀਆਂ ਜਦੋਂ ਪੰਜਾਬ ਤੋਂ ਚੱਲਦੀਆਂ ਨੇ 2020 ਤੋਂ, ਤੇ ਅਲੱਗ-ਅਲੱਗ ਸੂਬਿਆਂ ਤੋਂ ਇਕੱਠੇ ਹੋ ਕੇ ਦਿੱਲੀ ਮੋਰਚੇ ਤੇ ਜਾ ਕੇ ਬੈਠਦੇ ਨੇ। ਉਸ ਮੋਰਚੇ ਦੀ ਜਿੱਤ ਵਾਸਤੇ ਵੀ 380 ਦਿਨ ਪੂਰੀ ਦੇਸ਼ ਦੇ ਜਥੇਬੰਦੀਆਂ ਨੂੰ ਬੈਠਣਾ ਪੈ, ਪਰ ਇਹਨਾਂ ਕੋਲ ਇਹੋ ਜਿਹਾ ਕੀ ਫਾਰਮੂਲਾ ਜਿੱਥੇ ਇਹ ਚਾਰ ਜਥੇਬੰਦੀਆਂ ਐਮਐਸਪੀ ਲੈ ਕੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਦੇ ਦੇਣਗੀਆਂ?
ਹੁਣ ਸਵਾਲ ਹੈ ਕਿ ਡੱਲੇਵਾਲ ਤੇ ਪੰਧੇਰ ਸਾਹਿਬ ਦਾ ਹੱਕ ਬਣਦਾ ਮੋਰਚਾ ਲਗਾਉਣ ਦਾ। ਮੋਰਚਾ ਕੋਈ ਵੀ ਵਿਅਕਤੀ ਆਪਣੀਆਂ ਮੰਗਾਂ ਵਾਸਤੇ ਲਗਾ ਸਕਦਾ, ਕਿਤੇ ਵੀ ਲਗਾ ਸਕਦਾ, ਇਹ ਉਸ ਦਾ ਰਾਈਟ ਹੈ। ਪ੍ਰੋਟੈਸਟ ਕਰਨ ਦਾ ਅਧਿਕਾਰ ਸਭ ਨੂੰ ਹੈ। ਕਿਸੇ ਵੀ ਜਥੇਬੰਦੀ ਨੂੰ, ਚਾਹੇ ਉਹ ਇਕੱਲੀ ਹੈ, ਉਹ ਪ੍ਰੋਟੈਸਟ ਕਰ ਸਕਦੀ ਹੈ। ਪਰ ਅਹਿਮ ਸਵਾਲ ਹੈ ਕਿ 32 ਜਥੇਬੰਦੀਆਂ ਤੋਂ ਅਲੱਗ ਹੋ ਕੇ ਉਹੀ ਮੁੱਦੇ ਜੋ 2020 21 'ਚ ਛੱਡ ਕੇ ਆਏ ਸੀ, ਉਸ ਮੁੱਦੇ ਦੇ ਉੱਤੇ ਆ ਕੇ ਪ੍ਰੋਟੈਸਟ ਕਰਨਾ ਕੀ ਇਹ ਵਾਜਬ ਹੈ? ਕਿ ਉਹਨਾਂ ਦੇ ਨਾਲ ਮਿਲ ਕੇ ਪ੍ਰੋਟੈਸਟ ਕਰਦੇ ਤਾਂ ਇੱਕ ਬਹੁਤ ਵੱਡੀ ਆਵਾਜ਼ ਦੇਸ਼ ਤੇ ਦੁਨੀਆ ਵਿੱਚ ਜਾਣੀ ਸੀ, ਕਿ ਉਹ ਆਵਾਜ਼ ਹੁਣ ਪਿੱਛੇ ਆ ਗਈ ਹੈ? ਇਸ ਉੱਪਰ ਚਰਚਾ ਕਰਾਂਗੇ, ਸਾਡੇ ਨਾਲ ਮੌਜੂਦ ਨੇ ਰਾਜਾ ਸਿੰਘ। ਮੈਂ ਪਹਿਲਾਂ ਹੀ ਜਿਵੇਂ ਚਰਚਾ ਕੀਤੀ ਹੈ ਕਈ ਇੰਟਰਵਿਊਆਂ ਵਿੱਚ, ਇਸ ਮੋਰਚੇ ਨੂੰ ਦੇਖਣ ਦੇ ਨਜ਼ਰੀਏ ਵਖਰੇਵੇਂ ਹੋ ਸਕਦੇ ਨੇ ਕਿ ਹੁਣ ਕੂਚ ਕਰਨਗੇ ਕਿ ਇੱਥੇ ਹੀ ਤੰਬੂ ਗੱਡ ਕੇ ਬੈਠੇ ਰਹਿਣਗੇ। ਉਹ ਸਭ ਤੋਂ ਅਹਿਮ ਸਵਾਲ ਹੈ ਕਿ ਜੇ ਚੋਣ ਜਾਬਤਾ ਲੱਗ ਜਾਂਦਾ, ਚੋਣ ਜਾਬਤਾ ਲੱਗਣ ਤੋਂ ਬਾਅਦ ਕੋਈ ਵੀ ਸਰਕਾਰ ਸੱਤਾ ਵਿੱਚ ਨਹੀਂ ਹੁੰਦੀ, ਤਾਂ ਫਿਰ ਇਹ ਐਮਐਸਪੀ ਲੈਣਗੇ ਕਿਹਦੇ ਕੋਲੋਂ? ਸੱਤਾ ਵਿੱਚ ਜੇ ਸਰਕਾਰ ਬਣ ਜਾਂਦੀ ਹੈ, 3 ਤੋਂ 4 ਮਹੀਨੇ ਕੈਬਨਿਟ ਬਣਾਉਣ ਵੇਲੇ, ਮਿਨਿਸਟਰੀ ਦੀ ਸਹੁੰ ਚੁੱਕਣ ਵੇਲੇ ਲੱਗ ਜਾਂਦੇ ਨੇ, ਕਿ 4 ਮਹੀਨੇ ਤੱਕ ਇੱਥੇ ਬੈਠਣਗੇ? ਰਾਜਾ ਸਿੰਘ ਸਾਡੇ ਨਾਲ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡੇ ਤੇ ਤੁਹਾਡੇ ਸਾਰੇ ਚੈਨਲ ਦੇ ਜਿਹੜੇ ਦਰਸ਼ਕ ਨੇ, ਸਭ ਨੂੰ ਮੇਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨੂੰ ਯਾਦ ਹੈ ਕਿ 2020 ਦੇ ਵਿੱਚ ਇੱਕ ਇਤਿਹਾਸਕ ਮੋਰਚਾ ਜਾਂਦਾ ਹੈ, ਪੂਰਾ ਦੇਸ਼ ਉੱਥੇ ਜੁੜਦਾ ਹੈ, ਵਾਪਸ ਆਉਂਦਾ, ਕੁਝ ਮੰਗਾਂ ਰਹਿ ਜਾਂਦੀਆਂ ਨੇ, ਜਿਸ ਵਿੱਚੋਂ ਸਭ ਤੋਂ ਅਹਿਮ ਜੋ ਮੰਗ ਹੈ ਉਹ ਐਮਐਸਪੀ ਦੀ ਗਰੰਟੀ ਹੈ। ਹੋਰ ਵੀ ਬਹੁਤ ਇਹਦੇ ਨਾਲ ਮੰਗਾਂ ਨੇ, ਚਾਹੇ ਲਖੀਮਪੁਰ ਖੀਰੀ ਦਾ ਹੋਵੇ, ਹੋਰ ਵੀ ਮੰਗਾਂ ਵਿੱਚ ਐਡ ਕੀਤੀਆਂ ਹੋਈਆਂ ਨੇ, ਪਰ ਮੇਨ ਮੁੱਦਾ ਐਮਐਸਪੀ ਦੀ ਮੰਗ ਨੂੰ ਲੈ ਕੇ ਹੈ। ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਬੈਠੇ ਹੋਏ ਨੇ ਇਸ ਸਮੇਂ ਬਾਰਡਰਾਂ ਦੇ ਉੱਤੇ, ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ। ਕਿ ਨਾਲ ਜਾਂਦੇ ਤਾਂ ਗੱਲ ਜ਼ਿਆਦਾ ਜਾਣੀ ਸੀ, ਕਿ ਨਾਲ ਬਾਕੀ ਜਥੇਬੰਦੀਆਂ ਦੇ ਜਾਂਦੇ ਕਿ ਗੱਲ ਜ਼ਿਆਦਾ ਪਹੁੰਚ ਕਰਨੀ ਸੀ? ਇੱਥੇ ਰੋਕ ਲਿਆ, ਅੱਗੇ ਜਾਣ ਨਹੀਂ ਦਿੱਤਾ।
ਗੱਲ ਹੈ ਕਿ ਇਹ ਨਾ ਸਰਕਾਰਾਂ ਨੇ ਇੱਕ ਬ੍ਰਿਟਿਸ਼ ਤੋਂ ਸਿੱਖਿਆ ਹੈ ਕਿ ਫੂਟ ਡਾਲੋ ਤੇ ਰਾਜ ਕਰੋ, ਤੇ ਕਿੱਥੇ ਇਹ ਬੀਜੇਪੀ ਸਰਕਾਰ ਜਿਹੜੀ ਸੈਂਟਰ ਦੀ ਸਰਕਾਰ ਹੈ, ਇਹ ਇਸ ਮਾਮਲੇ 'ਚ ਕਿੱਥੇ ਨਾ ਕਿੱਥੇ ਕਾਮਯਾਬ ਹੋ ਗਈ ਹੈ ਕਿ ਇਹਨਾਂ ਨੇ ਕਿਸਾਨਾਂ ਦੇ ਵਿੱਚ ਵੀ ਵੰਡ ਪਾਤੀ ਹੈ। ਔਰ ਕਈ ਵਾਰ ਕੀ ਹੁੰਦਾ ਹੈ ਕਿ ਮੁੱਦਿਆਂ ਤੋਂ ਜ਼ਿਆਦਾ ਜਿਹੜਾ ਬੰਦਾ ਆਪਣੀ ਈਗੋ 'ਚ ਆ ਜਾਂਦਾ, ਉਹਨੂੰ ਮੁੱਦੇ ਇੰਨੇ ਅਹਿਮ ਨਹੀਂ ਹੁੰਦੇ ਜਿੰਨਾ ਕਿ ਉਹਨੂੰ ਆਪਣੀ ਹਵਾਬਾਜੀ ਔਰ ਆਪਣੇ ਨਾਮ ਦੀ ਇੱਕ ਉਹ ਹੋ ਜਾਂਦੀ ਹੈ ਕਿ ਜੀ ਮੈਂ ਵੀ ਹੁਣ ਲੀਡਰ ਬਣਾ। ਮੈਨੂੰ ਲੱਗਦਾ ਕਿ ਪਿਛਲੇ ਕਿਸਾਨ ਮੋਰਚੇ 'ਚ ਜਿਹੜੀ ਲਾਈਮਲਾਈਟ ਟਿਕੈਤ ਲੈ ਗਏ, ਉਹ ਕਿੱਥੇ ਨਾ ਕਿੱਥੇ ਕਈਆਂ ਨੂੰ ਚੁੱਭ ਰਹੀ ਸੀ ਕਿ ਵੀ ਕੀਤਾ ਤਾਂ ਸਾਰਿਆਂ ਨੇ, ਹੀਰੋ ਬਣ ਗਿਆ ਰਕੇਸ਼ ਟਿਕੈਤ। ਉਹ ਕਿਹੜਾ ਜਿਹੜਾ ਹੁਣ ਜਿਹੜੇ ਡੱਲੇਵਾਲ ਜੀ ਨੇ, ਉਹਨਾਂ ਨੇ ਇਸ ਦੇ ਉੱਤੇ ਇਲਜ਼ਾਮ ਵੀ ਲਗਾਇਆ ਕਿ ਵੀ 3000 ਕਰੋੜ 'ਚ ਮੋਰਚਾ ਵਿਕਿਆ। ਠੀਕ ਹੈ ਜੀ, ਉਹਦੇ ਇਹਨਾਂ ਨੇ ਕੋਈ ਪ੍ਰੂਫ ਦਿੱਤੇ ਕਿ ਵੀ 3000 ਕਰੋੜ 'ਚ ਮੋਰਚਾ ਕਿੱਥੇ ਵਿਕਿਆ?
ਹੁਣ ਗੱਲ ਸੀ ਕਿ ਅਗਰ ਇਹਨਾਂ ਨੇ ਇਹ ਮੁੱਦਾ ਲੈ ਕੇ ਚੱਲਣਾ ਸੀ ਤੇ ਇਹ ਮੁੱਦਾ ਜਿਹੜੇ ਐਮਐਸਪੀ ਖਾਲੀ ਪੰਜਾਬ ਦੇ ਨਹੀਂ, ਪੰਜਾਬ ਨੂੰ ਅਗਰ ਦਿੰਦਾ ਤੇ ਫਿਰ ਭਗਵੰਤ ਮਾਨ ਦਿੰਦਾ, ਜਿਹੜੇ ਇਹਨਾਂ ਨੇ ਸਹੁੰ ਖਾਧੀ ਸੀ ਕਿ ਆਂਦੇ ਹੀ ਅਸੀਂ 22 ਫਸਲਾਂ ਦੇ ਉੱਤੇ ਐਮਐਸਪੀ ਦਵਾਂਗੇ। ਅਨਮੋਲ ਗਗਨ ਮਾਨ ਦੀ ਚੁਟਕੀ ਬੜੀ ਮਸ਼ਹੂਰ ਚੱਲ ਰਹੀ ਹੈ ਕਿ ਵੀ ਕੈਪਟਨ ਹੁਣੇ ਉਤਰ ਜਾ, ਸ਼ਾਮ ਤੱਕ ਦਵਾਂਗੇ, ਸਾਨੂੰ ਕੀ ਕਹਿੰਦੇ ਨੇ ਸੱਦਾ ਦੇ ਕੇ ਭੇਜਿਆ ਅਰਵਿੰਦ ਕੇਜਰੀਵਾਲ ਨੇ, ਠੀਕ ਹੈ। ਉਹ ਹੁਣ ਕੈਪਟਨ ਵੀ ਉਤਰ ਗਿਆ, ਚੰਨੀ ਵੀ ਉਤਰ ਗਿਆ, ਵੀ ਇਹ ਬੀਬੀ ਹੁਣ ਤੇ ਤੇਰਾ ਬੰਦਾ ਬੈਠਾ ਹੈ। ਅਗਰ ਅਸੀਂ ਇੱਕ ਮੰਗ ਕਰਨੀ ਹੁੰਦੀ ਭਗਵੰਤ ਮਾਨ ਤੋਂ ਜਾਂ ਆਮ ਆਦਮੀ ਪਾਰਟੀ ਸਰਕਾਰ ਤੋਂ ਤੇ ਪੰਜਾਬ ਓਕੇ ਸੀ, ਕਿਉਂਕਿ ਪੰਜਾਬ ਨੂੰ ਹੀ ਵਾਅਦਾ ਕੀਤਾ ਗਿਆ ਸੀ। ਜਦ ਅਸੀਂ ਇੱਕ ਸੈਂਟਰ ਦੀ ਲੜਾਈ ਲੜ ਰਹੇ ਹਾਂ ਤੇ ਉਹਦੇ ਵਿੱਚ ਪੰਜਾਬ ਦੀ ਠੀਕ ਹੈ ਰਿਪਰੈਜ਼ੈਂਟੇਸ਼ਨ ਪੰਜਾਬ ਨੇ ਪਹਿਲੇ ਵੀ ਸ਼ੁਰੂ ਕੀਤੀ ਸੀ, ਲੇਕਿਨ ਨਾਲ ਸਾਰੇ ਜਥੇਬੰਦੀਆਂ ਨਾਲ ਜੁੜੀਆਂ ਹੋਈਆਂ ਸਨ। ਤੁਸੀਂ ਦੇਖ ਰਹੇ ਹੋਗੇ ਕੱਲ੍ਹ ਪਰਸੋਂ ਤੋਂ ਇਹ ਸਾਰੇ ਬੰਦੇ ਇੱਕ ਦੂਜੇ ਦੇ ਉੱਤੇ ਆਪਣੀ ਸਫਾਈਆਂ ਦੇਣ ਤੇ ਲੱਗੇ ਹੋਏ ਨੇ। ਉਹ ਕਹਿੰਦਾ ਜੀ ਮੇਰੀ ਐਸਕੇਐਮ ਦੇ ਨਾਲ ਗੱਲ ਹੋਈ ਹੈ ਜੀ, ਅਸੀਂ ਐਸਕੇਐਮ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਕੋਈ ਕਹਿੰਦਾ 14 ਕੀਤੀਆਂ, ਲੇਕਿਨ ਸਾਡੇ ਮੁਤਲਕ ਇੱਕ ਹੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਉਹ ਜਿਹੜਾ ਸਿੱਟਾ ਨਹੀਂ ਹੋਇਆ। ਹੁਣ ਰਾਜੇਵਾਲ ਵੀ ਅੱਜ ਸਵੇਰੇ Interview ਦੇ ਰਹੇ ਸਨ ਕਿ ਜੀ ਅਸੀਂ ਚਲੇ ਤੇ ਜਾਈਏ, ਸਾਨੂੰ ਡਰ ਹੈ ਕਿ ਸਾਡੀ ਕਿਤੇ ਬੇਇੱਜ਼ਤੀ ਨਾ ਹੋਵੇ, ਚਲੋ ਬੇਇੱਜ਼ਤੀ ਤਾਂ ਸਹਾਰ ਲਾਂਗੇ ਤੇ ਕਿਤੇ ਕੋਈ ਉੱਥੇ ਐਸੀ ਅਣਸੁਣੀ ਘਟਨਾ ਨਾ ਹੋ ਜਾਏ ਕਿ ਜਿਹੜੀ ਕਿ ਲੋਕਾਂ ਨੂੰ ਸਾਡੇ ਉੱਤੇ ਇਲਜ਼ਾਮ ਆ ਜਾਏ। ਇਹਦਾ ਮਤਲਬ ਅੱਜ ਜਿਹੜਾ ਫਰਕ ਇੰਨਾ ਜ਼ਿਆਦਾ ਪੈ ਚੁੱਕਿਆ ਕਿ ਇਹ ਇਕੱਠੇ ਹੁਣ ਹੋਣਗੇ ਨਹੀਂ, ਬਹੁਤ ਮੁਸ਼ਕਿਲ ਮੈਨੂੰ ਲੱਗ ਰਿਹਾ।
ਨਹੀਂ, ਐਸਕੇਐਮ ਨੇ ਤਾਂ 6 ਮੈਂਬਰ ਦੀ ਕਮੇਟੀ ਬਣਾ ਕੇ ਭੇਜੀ ਇਹਨਾਂ ਦੇ ਕੋਲ ਵੀ ਗੱਲਬਾਤ ਕਰੋ, ਉਹ ਤਾਂ ਚਾਹੁੰਦੇ ਨੇ ਵੀ ਇਕੱਠੇ ਹੋ ਜਾਈਏ।
ਦੇਖੋ, ਐਸਕੇਐਮ ਪੂਰੀ ਕੋਸ਼ਿਸ਼ ਕਰ ਰਿਹਾ। ਤੁਸੀਂ ਦੇਖਿਆ ਹੋਏਗਾ ਰਕੇਸ਼ ਟਿਕੈਤ ਨੇ ਪਿੱਛੇ ਹਾਲੀ ਕੀ ਕਹਿੰਦੇ ਨੇ ਉਹ ਵੀ ਕੱਢੀ ਹੈ, ਜਦ ਭਾਰਤ ਬੰਦ ਦੀ ਕਾਲ ਵੀ ਉਹਨਾਂ ਨੇ ਦਿੱਤੀ, ਟੋਲ ਵੀ ਉਹਨਾਂ ਨੇ ਕੀ ਕਹਿੰਦੇ ਨੇ ਉਹ ਓਕੇ ਕਰਵਾਏ। ਤੇ ਇਹ ਨਹੀਂ ਹੈ ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਜਿਹੜਾ ਨੁਕਸਾਨ ਹੋਏਗਾ, ਇਹ ਨੁਕਸਾਨ ਖਾਲੀ ਡੱਲੇਵਾਲ ਤੇ ਪੰਡੇਰ ਜਿਹੜਾ ਹੈਗਾ ਉਹਨਾਂ ਦੀ ਪਰਸਨਲ ਐਬਿਲਿਟੀ ਨੂੰ ਤਾਂ ਧੱਕਾ ਪਹੁੰਚੇਗਾ ਹੀ ਪਹੁੰਚੇਗਾ ਅਗਰ ਇਹ ਮੋਰਚਾ ਫੇਲ ਹੁੰਦਾ। ਲੇਕਿਨ ਇਹ ਐਕਚੁਅਲ ਮੁੱਦਾ ਤੇ ਭਾਈ ਸਾਹਿਬ ਕਿਸਾਨ ਫੇਲ ਹੋਣਗੇ, ਕਿਉਂਕਿ ਉਹਦਾ ਕਾਰਨ ਕੀ ਹੈ ਕਿ ਇੰਟਰਨੈਸ਼ਨਲੀ ਕੋਈ ਡੱਲੇਵਾਲ ਤੇ ਪੰਡੇਰ ਦਾ ਮੋਰਚਾ ਨਹੀਂ ਕਾਊਂਟ ਹੋ ਰਿਹਾ। ਇੰਟਰਨੈਸ਼ਨਲੀ ਇਹ ਅਕਲੇਮਡ ਜਾ ਰਿਹਾ ਹੈ ਕਿ ਇਹ ਕਿਸਾਨ ਜਿਹੜੇ ਹੈਗੇ ਨੇ ਮੋਦੀ ਸਰਕਾਰ ਦੇ ਨਾਲ ਆਪਣੀ ਐਮਐਸਪੀ ਦੇ ਉੱਤੇ ਲੜ ਰਹੇ ਨੇ। ਅਗਰ ਉਹ ਡੱਕਣ ਦੇ ਵਿੱਚ ਮਜਬੂਰ ਮਤਲਬ ਹੋ ਗਏ ਕਾਮਯਾਬ ਤੇ ਪੂਰਾ ਮੈਸੇਜ ਜਾਏਗਾ। ਅੱਜ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਪੰਜਾਬ ਨੂੰ ਅਲੱਗ ਥਲੱਗ ਕਰਕੇ ਰੱਖ ਦਿੱਤਾ। ਸੈਂਟਰ ਸਰਕਾਰ ਨੇ ਜੋ ਇਹ ਕੰਮ ਕੀਤਾ, ਜਿਹੜੀ ਤਸ਼ੱਦਦ ਹਰਿਆਣਾ ਨੇ ਢਾਈ ਹੈ, ਹਰਿਆਣਾ ਨੂੰ ਮੇਰੇ ਖਿਆਲ ਲੱਗਦਾ ਪੂਰੀ ਤਰੀਕੇ ਦੇ ਨਾਲ ਇੱਕ ਤਰ੍ਹਾਂ ਦਾ ਹੀ ਉਹ ਦਿੱਤੀ ਗਈ ਹੈ ਛੂਟ ਪੂਰੀ ਕਿ ਵੀ ਇਹ ਟੱਪਣੇ ਨਹੀਂ ਚਾਹੀਦੇ।
ਠੀਕ ਹੈ ਨਾ? ਉਹ ਉਹੀਓ ਕੰਮ ਕਰ ਰਹੇ ਨੇ, ਕਿਉਂਕਿ ਪ੍ਰੋਬਲਮ ਕੀ ਹੈ ਕਿ ਹਰਿਆਣਾ ਦਾ ਕਿਸਾਨ ਨਾਲ ਨਹੀਂ ਆ ਰਿਹਾ ਤੇ ਮਨੋਹਰ ਲਾਲ ਖੱਟਰ ਨੂੰ ਉੱਥੇ ਆਪਣਾ ਕੋਈ ਨੁਕਸਾਨ ਹੁੰਦਾ ਨਜ਼ਰ ਨਹੀਂ ਆ ਰਿਹਾ। ਉਹ ਤੇ ਇਹ ਕਹਿ ਰਿਹਾ ਜੀ ਮੈਂ ਤੇ ਆਪਣੀ ਇੰਡਸਟਰੀ ਬਚਾ ਰਿਹਾ, ਮੈਂ ਆਪਣਾ ਹਰਿਆਣਾ ਬਚਾ ਰਿਹਾ। ਉਹ ਉੱਥੇ ਨੰਬਰ ਵੀ ਬਣਾ ਰਿਹਾ, ਸੈਂਟਰ ਤੇ ਵੀ ਬਣਾ ਰਿਹਾ ਔਰ ਆਪਣੀ ਪਬਲਿਕ ਵਿੱਚ ਵੀ ਬਣਾ ਰਿਹਾ। ਜੇ ਇਹੀਓ ਹਰਿਆਣਾ ਦੇ ਕਿਸਾਨ ਪਿਛਲੀ ਵਾਰ ਵੀ ਜਦ ਚੜੂਨੀ ਹੋਰਾਂ ਨੇ ਮਿਲ ਕੇ ਹੀ ਪਿੱਛੇ ਇੱਥੋਂ ਇਹਨਾਂ ਨੇ ਤਾਕਤ ਲਾਈ, ਉੱਥੋਂ ਉਹਨੇ ਤਾਕਤ ਲਾਈ, ਤਾਂ ਹੀ ਟੁੱਟਿਆ ਸੀ, ਤਾਂ ਹੀ ਉਹ ਜਿਹੜੇ ਸਾਰੇ ਸਲੈਬਸ ਵਿਚਕਾਰ ਰੱਖੇ ਗਏ ਸਨ ਉਹ ਟੁੱਟੇ ਸਨ। ਇਸ ਵਾਰ ਸਾਨੂੰ ਉਧਰੋਂ ਸਪੋਰਟ ਨਹੀਂ ਮਿਲ ਰਹੀ, ਇਹਦਾ ਮਤਲਬ ਕਿ ਸਾਰਾ ਅੰਦੋਲਨ ਅਲੱਗ ਥਲੱਗ ਪਿਆ ਹੋਇਆ। ਔਰ ਹੁਣ ਤੁਸੀਂ ਉੱਥੇ ਹਾਲਾਤ ਜਾ ਕੇ ਦੇਖੋਗੇ, ਜਿਹੜਾ ਮੈਂ ਅੱਜ ਮਾਰਫਤ ਦੇਖ ਰਿਹਾ ਹਾਂ ਟੀਵੀ ਚੈਨਲਸ ਦੇ ਥਰੂ, ਤੁਹਾਡੇ ਦੇਖ ਰਿਹਾ ਜਾਂ ਹੋਰ ਚੈਨਲਸ ਦਿਖਾ ਰਹੇ ਨੇ, ਉੱਥੇ ਠੰਡ ਵਰਤੀ ਪਈ ਹੈ, ਕਿਉਂਕਿ ਯੂਥ ਦੇ ਜੋਸ਼ ਨੂੰ, ਯੂਥ ਦੇ ਅਗਰੈਸ਼ਨ ਨੂੰ ਇਹਨਾਂ ਨੇ ਫੇਲ ਕਰ ਦਿੱਤਾ ਆਪਣੀ ਨਾਕਾਮੀਆਂ ਦੇ ਕਾਰਨ। ਆਪਣਾ ਜਿਹੜੀ ਪਾਲਿਸੀਜ਼ ਪ੍ਰੋਪਰ ਤਰੀਕੇ ਨਾਲ ਇਹ ਨਹੀਂ ਅੱਗੇ ਲੈ ਕੇ ਜਾ ਸਕੇ, ਜਿਹਦੇ ਕਾਰਨ ਇਹ ਅੰਦੋਲਨ ਮੈਨੂੰ ਕਿਤੇ ਨਾ ਕਿਤੇ ਫੇਲ ਹੁੰਦਾ ਨਜ਼ਰ ਆ ਰਿਹਾ ਹੈ। ਅੱਜ ਵੀ ਮੇਰੀ ਹੱਥ ਜੋੜ ਕੇ ਅਰਜ਼ ਹੈ ਕਿ ਇਸ ਪੰਜਾਬ ਦਾ ਮੁੱਦਾ ਨਹੀਂ ਹੈ, ਇਹ ਪੂਰੇ ਹਿੰਦੁਸਤਾਨ ਦਾ ਮੁੱਦਾ ਹੈ। ਅਗਰ ਅੱਜ ਆਪਣੀ ਈਗੋ ਨੂੰ ਖਤਮ ਕਰਕੇ ਜਿਹੜਾ ਵੀ ਇਸ ਅੰਦੋਲਨ ਨੂੰ ਚੰਗੇ ਤਰੀਕੇ ਨਾਲ ਲੀਡ ਕਰ ਸਕਦਾ ਹੈ, ਬੈਠ ਕੇ ਵਿਚਾਰ ਵਿਮਰਸ਼ ਕਰਨ ਤੇ ਹੱਲਾ ਬੋਲਣ। ਤੁਹਾਡੀ ਮੈਂ ਸੁਣ ਰਿਹਾ ਸੀ ਕਿ 10-12 ਦਿਨ ਤੱਕ ਖਾਲੀ ਚੋਣ ਜਾਬਤਾ ਲੱਗਣ ਲੱਗੀ ਹੈ, ਲੇਕਿਨ ਇੱਕ ਮੈਸੇਜ ਪੂਰਾ ਕਲੀਅਰ ਜਾਣਾ ਚਾਹੀਦਾ ਹੈ ਕਿ ਕਿਸਾਨਾਂ ਦਾ ਕੰਮ ਮੋਦੀ ਸਰਕਾਰ ਨੇ ਪੂਰਾ ਨਹੀਂ ਕੀਤਾ, ਜਿਹੜੇ ਵਾਅਦੇ ਮੋਦੀ ਸਰਕਾਰ ਨੇ ਕੀਤੇ ਸਨ ਉਹ ਪੂਰਾ ਨਹੀਂ ਕੀਤਾ। ਉਹ ਕਿੱਥੇ ਨਾ ਕਿੱਥੇ ਉਹ ਜਿਹੜਾ ਮੈਸੇਜ ਹੈ ਉਹ ਡਿਲੀਵਰ ਇਹ ਕਰ ਨਹੀਂ ਸਕੇ, ਇਹ ਪਰਸਨਲ ਆਲਟਰੇਸ਼ਨ 'ਚ ਫਸ ਗਏ। ਹੁਣ ਤੁਹਾਨੂੰ ਕੀ ਲੈਣਾ ਦੇਣਾ ਬੀਜੇਪੀ ਹਿਮਾਚਲ 'ਚ ਕੀ ਕਰ ਰਹੀ ਹੈ ਜੀ ਜਾਂ ਉਹਦੇ 'ਚ ਕੀ ਕਰ ਰਹੀ ਹੈ? ਤੁਸੀਂ ਆਪਣੇ ਮੁੱਦੇ ਤੇ ਅਟਕੇ ਰਹੋ ਕਿ ਅਸੀਂ ਕਿਸਾਨ ਆ, ਸਾਨੂੰ ਨਹੀਂ ਲੈਣਾ ਦੇਣਾ। ਜਿਹੜੀ ਪੋਲਿਟਿਕਸ ਗੰਦੀ ਤੁਸੀਂ ਪੋਲਿਟਿਕਸ ਖੇਡ ਰਹੀ ਹੈ, ਚਾਹੇ ਉਹ ਕਾਂਗਰਸ ਨੇ ਆਪਣੇ ਟਾਈਮ ਤੇ ਖੇਡੀ, ਚਾਹੇ ਹੁਣ ਬੀਜੇਪੀ ਖੇਡ ਰਹੀ ਹੈ, ਜੋ ਵੀ ਖੇਡ ਰਿਹਾ ਉਹਨੂੰ ਖੇਡਣ ਦਿਓ ਨਾ। ਤੁਸੀਂ ਆਪਣੇ ਮਸਲੇ ਤੋਂ ਕਿਉਂ ਹਟਦੇ ਹੋ? ਅੱਜ ਅਰਜੁਨ ਦੀ ਅਸੀਂ ਕਿਉਂ ਗੱਲ ਕਰਨੇ ਆ ਕਿ ਉਹਦਾ ਜਿਹੜਾ ਨਿਸ਼ਾਨਾ ਸੀ ਉਹਨੂੰ ਸਿਰਫ ਚਿੜੀ ਦੀ ਅੱਖ ਨਜ਼ਰ ਆ ਰਹੀ ਸੀ। ਕਿਸਾਨਾਂ ਨੂੰ ਸਿਰਫ ਐਮਐਸਪੀ ਨਜ਼ਰ ਆਣੀ ਚਾਹੀਦੀ ਹੈ। ਔਰ ਜ਼ਰੂਰ ਲਖੀਮਪੁਰ ਦਾ ਮੁੱਦਾ ਅਸੀਂ ਮੰਨਦੇ ਹਾਂ ਕਿ ਵੀ ਕੀ ਕਹਿੰਦੇ ਨੇ, ਜਿਹੜਾ ਉਹਨੇ ਤਸ਼ੱਦਦ ਢਾਈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਲੇਕਿਨ ਜਿਹੜਾ ਮੇਨ ਮੁੱਦਾ ਹੈ ਉਹ ਐਮਐਸਪੀ ਤੋਂ ਭਟਕਾਵ ਨਹੀਂ ਹੋਣਾ ਚਾਹੀਦਾ। ਪਹਿਲੇ ਸਾਨੂੰ ਉਹਦੇ ਉੱਤੇ ਪੂਰਾ ਜ਼ੋਰ ਲਗਾਉਣਾ ਚਾਹੀਦਾ। ਫਿਰ ਕੀ ਕਹਿੰਦੇ ਨੇ, ਕਿਸਾਨ ਮੁੱਕ ਥੋੜੀ ਗਏ ਨੇ। ਅਗਰ ਅਸੀਂ ਐਮਐਸਪੀ ਲੈ ਲਿੱਤੀ ਤੇ ਅਸੀਂ ਬਾਕੀ ਮੁੱਦੇ ਵੀ ਸੰਭਾਲ ਲਾਂਗੇ।
ਅੱਛਾ, ਸਵਾਲ ਹੈ ਕਿ ਇਹਨਾਂ ਨਾਲੋਂ ਟੁੱਟ ਕੇ ਉੱਥੇ ਜਾਣ ਦਾ ਤੁਕ ਕੀ ਸੀ? ਮੰਗਾਂ ਸਾਂਝੀਆਂ ਸੀ। ਜਦੋਂ ਮੋਰਚਾ ਦਿੱਲੀ ਤੋਂ ਇੱਥੇ ਆਉਂਦਾ, ਇਹ ਵੀ ਨਾਲ ਸੀ, ਇਹ ਵੀ ਹਿੱਸਾ ਸਨ। ਮਨਜੀਤ ਰਾਏ ਹੋ ਗਏ, ਡੱਲੇਵਾਲ ਸਾਹਿਬ ਹੋ ਗਏ, ਫੂਲ ਸਾਹਿਬ ਹੋ ਗਏ, ਇਹ ਤਾਂ ਨਾਲੇ ਸੀ ਇਹਨਾਂ ਦੇ ਐਸਕੇਐਮ ਦੇ। ਪੰਧੇਰ ਸਾਹਿਬ ਜੋ ਨੇ ਉਹ ਕਦੀ ਵੀ ਐਸਕੇਐਮ ਦਾ ਹਿੱਸਾ ਨਹੀਂ ਰਹੇ, ਨਾ ਮੋਰਚੇ ਦੇ ਵੇਲੇ, ਕਿਉਂਕਿ ਉਹਨਾਂ ਦੀ ਸਟੇਜ ਉੱਥੇ ਅਲੱਗ ਲੱਗੀ ਹੋਈ ਸੀ। ਫਿਰ ਇਹਨਾਂ ਨਾਲ ਟੁੱਟ ਕੇ ਜਾ ਕੇ ਅਲੱਗ ਮੋਰਚਾ ਲਾਉਣਾ, ਜਦ ਕਿ ਮੋਰਚਾ ਤਾਂ ਪੂਰੇ ਜਾਂ ਮੰਗਾਂ ਤਾਂ ਪੂਰੇ ਦੇਸ਼ ਦੀਆਂ ਨੇ, ਇਹ ਕੀ ਤੁਕ ਬਣਦੀ ਸੀ? ਜਾਂ ਇਹਨਾਂ ਨੂੰ ਪਤਾ ਸੀ ਕਿ ਵਾਕਿਆ ਐਮਐਸਪੀ ਲੈ ਲੈਂਦੇ?
ਪਤਾ ਕੀ ਹੈ, ਉਹਦਾ ਕਾਰਨ ਕੀ ਹੈ ਕਿ ਆਪਣੇ ਆਪ ਨੂੰ ਇੱਕ ਕਿਸਾਨ ਲੀਡਰ ਐਸਟੈਬਲਿਸ਼ ਕਰਨਾ ਚਾਹ ਰਹੇ ਸਨ।
ਕਿ ਬਈ ਸਾਨੂੰ ਜਿਹੜੀ ਲਾਈਮਲਾਈਟ ਉਸ ਅੰਦੋਲਨ 'ਚ ਨਹੀਂ ਮਿਲੀ, ਅਸੀਂ ਆਪਣਾ ਅੰਦੋਲਨ ਕਰਕੇ ਇਹ ਲਾਈਮਲਾਈਟ ਆਪਣੇ ਉੱਤੇ ਲੈ ਲਈਏ ਤੇ ਅਸੀਂ ਕੁਝ ਸੈਂਟਰ ਤੋਂ ਲੈ ਕੇ ਆ ਜਾਵਾਂਗੇ ਤੇ ਅਸੀਂ ਇੱਕ ਵੱਡੇ ਕਿਸਾਨ ਲੀਡਰ ਦੇ ਤੌਰ ਦੇ ਉੱਤੇ ਇਸਟੈਬਲਿਸ਼ਡ ਹੋ ਜਾਵਾਂਗੇ। ਤੁਸੀਂ ਇਹਨਾਂ ਦੀ ਪ੍ਰੈਸ ਕਾਨਫਰੰਸ ਦੇਖ ਰਹੇ ਹੋਗੇ, ਇੱਕ ਬੰਦਾ ਇੱਕ ਸਵਾਲ ਦਾ ਜਵਾਬ ਦਿੰਦਾ, ਫਿਰ ਉਹ ਕਹਿੰਦਾ ਯਾਰ ਤੂੰ ਵੀ ਦੇ ਲੈ, ਉਹ ਫਿਰ ਉਹ ਕਹਿੰਦਾ ਤੂੰ ਵੀ ਇੱਕ ਜਵਾਬ ਤੂੰ ਵੀ ਦੇ ਦੇ, ਵੀ ਕਿੱਥੇ ਸਭ ਦੀ ਰਿਪਰੈਜ਼ੈਂਟੇਸ਼ਨ ਰਵੇ, ਕੋਈ ਆਪਣੇ ਆਪ ਨੂੰ ਨਿਗਲੈਕਟਿਡ ਨਾ ਸਮਝਣ। ਤੇ ਮੈਨੂੰ ਲੱਗਦਾ ਇਹ ਜਿਹੜੇ ਕਿਸਾਨ ਲੀਡਰ ਨੇ ਕਿਤੇ ਨਾ ਕਿਤੇ ਮੀਡੀਆ ਵਿੱਚ ਆਉਣ ਦੀ ਖਾਤਰ ਕਿ ਵੀ ਸਾਡਾ ਨਾਮ ਚਮਕੇ, ਲੋਕ ਸਾਨੂੰ ਐਜ਼ ਏ ਵੱਡੇ ਕਿਸਾਨ ਲੀਡਰ ਦੇ ਤੌਰ ਤੇ ਅਸੀਂ ਇਸਟੈਬਲਿਸ਼ਡ ਹੋਈਏ। ਲੀਡਰ ਹਮੇਸ਼ਾ ਅੰਦੋਲਨ ਦਾ ਇੱਕੋ ਹੁੰਦਾ, ਸਪੋਕਸਮੈਨ ਇੱਕੋ ਹੀ ਹੁੰਦਾ। ਇਹ ਨਹੀਂ ਹੈ ਕਿ ਤੁਹਾਨੂੰ ਹਰ ਇੱਕ ਨੂੰ ਸੈਟੀਸਫਾਈ ਕਰਨਾ ਪੈ ਰਿਹਾ। ਇਹਦਾ ਮਤਲਬ ਹਾਲੀ ਤੁਹਾਡੀ ਲੀਡਰਸ਼ਿਪ ਵਿੱਚ ਉਹਨਾਂ ਦੀ ਪੂਰੀ ਤਰ੍ਹਾਂ ਉਹ ਕੀ ਕਹਿੰਦੇ ਨੇ ਨਿਖਾਰ ਨਹੀਂ ਉਹ ਮੰਨਦੇ ਆ, ਤੁਹਾਨੂੰ ਲੀਡਰ ਨਹੀਂ ਮੰਨ ਰਹੇ, ਉਹ ਵੀ ਆਪਣੀ ਗੱਲ ਕਹਿਣਾ ਚਾਹ ਰਹੇ ਨੇ। ਜਦ ਤੁਹਾਡੀ ਸਭ ਦੀ ਵੱਖ-ਵੱਖ ਗੱਲ ਹੈ ਤੇ ਫਿਰ ਤੁਸੀਂ ਇੱਕ ਹੋ ਕੇ, ਮੁੱਠੀ ਹੋ ਕੇ ਕਿਵੇਂ ਤੁਸੀਂ ਇਹ ਮੋਰਚਾ ਜਿੱਤ ਲਓਗੇ?
ਨਹੀਂ, ਸਵਾਲ ਤੇ ਇਹ ਹੈ ਵੀ ਵਾਕਈ ਐਮਐਸਪੀ ਲੈ ਲੈਣਗੇ ਚਾਰ ਜਥੇਬੰਦੀਆਂ ਕਿ ਮੁੱਦਾ ਪੂਰੇ ਦੇਸ਼ ਦਾ ਹੈ, ਪੂਰੇ ਦੇਸ਼ ਦੀਆਂ ਜਥੇਬੰਦੀਆਂ ਖੜੀਆਂ ਹੋਣਗੀਆਂ ਤਾਂ ਐਮਐਸਪੀ ਮਿਲੇਗੀ?
ਦੇਖੋ ਵਿਜੇ ਜੀ, ਮੈਂ ਤੇ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਹਾਰ ਅਗਰ ਹੋ ਵੀ ਗਈ ਤੇ ਖਤਮ ਨਹੀਂ ਹੋ ਜਾਵਾਂਗੇ, ਦੁਬਾਰਾ ਲੜਾਂਗੇ, ਪ੍ਰੋਪਰ ਤਰੀਕੇ ਨਾਲ ਲੜਾਂਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਮੈਂ ਤੇ ਪੋਲੀਟੀਸ਼ੀਅਨ ਨੂੰ ਵੀ ਕਹਿਣਾ ਵਾਂ ਕਿ ਤੁਸੀਂ ਜਿਹੜੇ ਪੰਜਾਬ ਦੀ ਰਾਜਨੀਤੀ ਕਰਦੇ ਹੋ, ਜਿਹੜੇ ਆਪਣੇ ਆਪ ਨੂੰ ਪੰਜਾਬ ਨੂੰ ਕਹਿੰਦੇ ਹੋ, ਸਭ ਤੋਂ ਪਹਿਲੇ ਤੇ ਮੈਂ ਅਕਾਲੀ ਦਲ ਨੂੰ ਕਹਿਣਾ ਵਾਂ ਕਿ ਵੀ ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਹਾਂ ਜੀ, ਤੇ ਜੇ ਪੰਜਾਬ ਦੇ ਕਿਸਾਨ ਪਰੇਸ਼ਾਨ ਨੇ ਤੇ ਤੁਸੀਂ ਕਿੱਥੇ ਹੋ? ਤੁਹਾਨੂੰ ਅੱਗੇ ਆ ਕੇ ਲੜਨਾ ਚਾਹੀਦਾ, ਤੁਹਾਨੂੰ ਨਾਲ ਖੜਾ ਹੋਣਾ ਚਾਹੀਦਾ। ਦਿਖਾਓ ਨਾ, ਤੁਹਾਡੇ ਕੋਲ ਇਹ ਮੌਕਾ ਹੈ ਦਿਖਾਉਣ ਦਾ ਕਿ ਅੱਜ ਤੁਸੀਂ ਵਾਕਈ ਪੰਜਾਬ ਦੇ ਨਾਲ ਖੜੇ ਹੋ। ਆਓ ਲੜੋ ਬੀਜੇਪੀ ਦੇ ਨਾਲ। ਇੱਕ ਮੁੱਦਾ ਤੁਸੀਂ ਵੀ ਚੁੱਕੋ ਕਿ ਵੀ ਹਾਂਜੀ, ਸਾਡੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਜਿਹੜੀ ਤਸ਼ੱਦਦ ਢਾਈ ਗਈ ਹੈ ਉਹਨੂੰ ਪੂਰੀ ਤਰੀਕੇ ਨਾਲ ਕ੍ਰਿਟਿਸਾਈਜ਼ ਕਰੋ ਔਰ ਇਸ ਅੰਦੋਲਨ ਦੇ ਵਿੱਚ ਸ਼ਰੀਕ ਹੋ ਕੇ ਤੁਸੀਂ ਪੰਜਾਬ ਦੇ ਕਿਸਾਨਾਂ ਜਾਂ ਹੋਰ ਸਾਰੇ ਇੰਡੀਆ ਦੇ ਕਿਸਾਨਾਂ ਵਾਸਤੇ ਕੀ ਕਰਦੇ ਹੋ? ਅੱਜ ਅਸੀਂ ਕਹਿੰਦੇ ਵੀ ਕਾਂਗਰਸ ਬਾਹਰੀ ਪਾਰਟੀ ਹੈ, ਬੀਜੇਪੀ ਬਾਹਰੀ ਪਾਰਟੀ ਹੈ, ਆਮ ਆਦਮੀ ਬਾਹਰੀ ਪਾਰਟੀ ਹੈ, ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਹਾਡਾ ਰੋਲ ਕਿਉਂ ਨਹੀਂ ਨਜ਼ਰ ਆ ਰਿਹਾ? ਤੁਹਾਨੂੰ ਵੀ ਆਪਣਾ ਰੋਲ ਪਲੇ ਕਰਨਾ ਚਾਹੀਦਾ। ਅੱਜ ਤੁਸੀਂ ਰੋਲ ਪਲੇ ਕਰੋ ਔਰ ਕਿਸਾਨਾਂ ਦੇ ਨਾਲ ਆ ਕੇ ਖੜੇ ਹੋ ਕੇ ਆਪਣੀ ਤਾਕਤ ਨਾਲ ਲਗਾਓ ਤਾਂ ਕਿ ਕਿਸਾਨ ਕਮਜ਼ੋਰ ਨਾ ਪੈਣ। ਉਹਦੇ ਅੰਦਰ ਤੁਹਾਨੂੰ ਵੀ ਅਪਰੂਵ ਹੋਏਗਾ ਕਿ ਵੀ ਵਾਕਈ ਪੰਜਾਬ ਦੇ ਲਈ ਤੁਹਾਡਾ ਦਿਲ ਧੜਕਦਾ।
ਅੱਛਾ, ਹੁਣ ਮੈਂ ਐਮਐਸਪੀ ਦੇ ਸਵਾਲ ਕੀਤਾ ਸੀ, ਜੇ ਐਮਐਸਪੀ ਦੇ ਉੱਤੇ ਇਹਨਾਂ ਨੂੰ ਕੁਛ ਨਾ ਮਿਲਿਆ ਫਿਰ ਕਿੰਨਾ ਲੋਸ ਹੋ ਸਕਦਾ ਕਿਸਾਨਾਂ ਦਾ?
ਦੇਖੋ, ਲਾਸ ਤੇ ਬਹੁਤ ਵੱਡਾ ਹੈ, ਲੇਕਿਨ ਅਸੀਂ ਪੰਜਾਬੀ ਹਾਂ, ਅਗਰ ਗਿਰ ਵੀ ਗਏ ਤੇ ਡਿੱਗ ਤੇ ਖਤਮ ਤੇ ਨਹੀਂ ਹੋ ਜਾਵਾਂਗੇ, ਦੁਬਾਰਾ ਖੜੇ ਹੋ ਜਾਵਾਂਗੇ। ਅਗਰ ਦੋ ਬੰਦਿਆਂ ਦੀ ਗਲਤੀ ਦੇ ਕਾਰਨ ਇਹ ਨੁਕਸਾਨ, ਵੈਸੇ ਅੱਵਲ ਤੇ ਹੋਣ ਨਹੀਂ ਦੇਵਾਂਗੇ, ਕਿਉਂਕਿ ਜਿਹੜੀ ਬਾਕੀ ਜਥੇਬੰਦੀਆਂ ਨੇ ਉਸ ਅੰਦੋਲਨ ਦੇ ਉੱਤੇ ਪੂਰੀ ਤਰੀਕੇ ਨਾਲ ਨਜ਼ਰ ਰੱਖੀ ਹੋਈ ਹੈ। ਤੁਸੀਂ ਦੇਖਿਆ ਹੋਏਗਾ, ਜਦ ਤਸ਼ੱਦਦ ਢਾਈ ਤਾਂ ਸਾਰਿਆਂ ਨੇ ਹੀ ਬਿਆਨ ਦਿੱਤੇ ਔਰ ਸਾਰਿਆਂ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਵੀ ਕੀਤੀ। ਅਸੀਂ ਕੋਈ ਐ ਨਹੀਂ ਕਿ ਦਿਲੀ ਤੌਰ ਤੇ ਅਸੀਂ ਇਹਨਾਂ ਤੋਂ ਨਾਰਾਜ਼ ਹਾਂ ਜਾਂ ਹੋਰ ਕੋਈ ਐਸਕੇਐਮ ਨਾਰਾਜ਼ ਹੈ, ਉਹ ਸਾਰੇ ਨਜ਼ਰ ਲੱਗ ਕੇ ਬੈਠੇ ਹੋਏ ਨੇ। ਤਦੀ ਮੈਂ ਕਹਿ ਰਿਹਾ ਵਾਂ ਕਿ ਆਪਣੀ ਪਰਸਨਲ ਈਗੋ ਨੂੰ ਛੱਡ ਕੇ ਅਸੀਂ ਜਿਹੜਾ ਮੇਨ ਮੁੱਦਾ ਹੈ ਉਹਦੇ ਲਈ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇਹ ਜੰਗ ਜਿੱਤੀਏ, ਇਸ ਜੰਗ ਵਿੱਚ ਹਾਰੀਏ ਨਾ। ਹਾਲੀ ਖਤਮ ਨਹੀਂ ਹੋਈ ਜੰਗ, ਲੇਕਿਨ ਪਹਿਲਾ ਸਟੈਪ ਜਿਹੜਾ ਕਿ ਸਾਨੂੰ ਸ਼ੰਭੂ ਬਾਰਡਰ ਨਹੀਂ ਟੱਪ ਸਕੇ, ਉਹ ਤੇ ਨੁਕਸਾਨ ਬਹੁਤ ਵੱਡਾ ਹੈ।
ਇਹ ਹੰਕਾਰ ਹੈ, ਤੁਸੀਂ ਈਗੋ ਦੀ ਗੱਲ ਕੀਤੀ ਹੈ, ਕੀ ਇਹ ਹੰਕਾਰ ਹੈ ਕਿ ਗਲਤੀ ਹੈ ਚਾਰ ਜਥੇਬੰਦੀਆਂ ਦਾ ਜਾ ਕੇ ਉੱਥੇ ਬੈਠਣਾ?
ਦੇਖੋ, ਪਿੱਛੇ ਅਹੰਕਾਰ ਤੇ ਹੈ ਹੀ ਹੈ ਔਰ ਅਹੰਕਾਰ ਤੋਂ ਵੱਡੀ ਗਲਤੀ ਤੇ ਕੋਈ ਹੋ ਹੀ ਨਹੀਂ ਸਕਦੀ। ਇਹ ਕੋਈ ਸਾਡਾ ਪਰਸਨਲ ਇਸ਼ੂ ਨਹੀਂ ਹੈ। ਅਸੀਂ ਜਦ ਪੂਰੀ ਦੇਸ਼ ਦੀ ਲੜਾਈ ਲੜ ਰਹੇ ਹਾਂ ਤੇ ਉਹ ਲੀਡਰ ਦੇ ਅੰਦਰ ਫਿਰ ਅਹੰਕਾਰ ਨਹੀਂ ਹੋਣਾ ਚਾਹੀਦਾ। ਲੀਡਰ ਲਈ ਤੇ ਉਹ ਮੁੱਦੇ ਜਿਨ੍ਹਾਂ ਵਾਸਤੇ ਉਹ ਚੱਲਿਆ, ਜਿਹਦੇ ਪਿੱਛੇ ਇਹ ਸ਼ੁਭਕਰਨ ਦੀ ਜਿਹਨੇ ਆਪਣੀ ਸ਼ਹਾਦਤ ਦਿੱਤੀ ਹੈ ਜਾਂ ਹੋਰ ਵੀ ਕਿਸਾਨ ਸ਼ਹੀਦ ਹੋ ਰਹੇ ਨੇ, ਉਹ ਡੱਲੇਵਾਲ ਜਾਂ ਪੰਧੇਰ ਵਾਸਤੇ ਨਹੀਂ ਹੋ ਰਹੇ, ਨਾ ਉਹ ਐਸਕੇਐਮ ਵਾਸਤੇ ਹੋਣਗੇ, ਉਹ ਹੋ ਰਹੇ ਨੇ ਸਿਰਫ ਕਿਸਾਨ ਦੇ ਮੁੱਦਿਆਂ ਵਾਸਤੇ। ਜਿਹੜੇ ਕਿਸਾਨਾਂ ਦੀ ਹੱਕਾਂ ਦੀ ਲੜਾਈ ਹੋ ਰਹੀ ਹੈ, ਉਹਦੇ ਪਿੱਛੇ ਉਹ ਕੁਰਬਾਨ ਹੋ ਰਹੇ ਨੇ, ਉਹ ਲੀਡਰਾਂ ਪਿੱਛੇ ਕੁਰਬਾਨ ਨਹੀਂ ਹੋ ਰਹੇ। ਤੇ ਕਿਤੇ ਨਾ ਕਿਤੇ ਉਹ ਮੁੱਦੇ ਬਹੁਤ ਵੱਡੇ ਨੇ ਔਰ ਇਹ ਜਿਹੜਾ ਆਮ ਇੰਡੀਵਿਜੂਅਲ ਹੈ ਉਹ ਬਹੁਤ ਛੋਟਾ ਹੈ। ਔਰ ਮੇਰੇ ਹਿਸਾਬ ਨਾਲ ਸਭ ਨੂੰ ਆਪਣੀ ਈਗੋ ਸਾਈਡ ਤੇ ਰੱਖ ਕੇ ਇਹ ਦੇਖਣਾ ਚਾਹੀਦਾ ਹੈ ਕਿ ਇਸ 10-12 ਦਿਨ ਦੇ ਅੰਦਰ ਇੱਕ ਮੈਸੇਜ ਡਿਲੀਵਰ ਕਰਨ ਇਕੱਠੇ ਹੋ ਕੇ ਕਿ ਅਸੀਂ ਇੱਕ ਹਾਂ। ਮੰਨਿਆ ਕਿ 10-12 ਦਿਨ ਬਾਅਦ ਲੱਗ ਜਾਏਗਾ, ਲੇਕਿਨ ਅਗਲੀ ਸਰਕਾਰ ਜੋ ਵੀ ਆਵੇ ਉਹਨੂੰ ਪਤਾ ਹੈ ਕਿ ਹਾਲੀ ਕਿਸਾਨਾਂ ਦਾ ਸਾਹਮਣਾ ਕਰਨਾ ਪਏਗਾ। ਕਿਸਾਨਾਂ ਨੂੰ ਜੋ ਅਸੀਂ ਛਣਕਣੇ ਦਿਖਾਉਂਦੇ ਰਹੇ ਹਾਂ, ਉਹ ਪੂਰੇ ਨਹੀਂ ਹੋਏ। ਮੈਂ ਪਿੱਛੇ ਵੀ ਇੱਕ Interview 'ਚ ਕਿਹਾ ਸੀ ਕਿ ਵੀ ਤੁਸੀਂ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਦਿੱਤਾ, ਉਹਦੀ ਪਾਲਿਸੀਜ਼ ਤੇ ਲਾਗੂ ਕੀਤੀ ਨਹੀਂ, ਤੇ ਫਿਰ ਉਹਨੂੰ ਭਾਰਤ ਰਤਨ ਕਿਸ ਵਾਸਤੇ ਦਿੱਤਾ? ਸਿਰਫ ਕਿਤਾਬਾਂ ਭਰਨ ਵਾਸਤੇ ਜਾਂ ਪਾਲਿਸੀ ਬਣਾਉਣ ਵਾਸਤੇ? ਅਗਰ ਉਹ ਚਾਹੇ ਉਹ ਕਾਂਗਰਸ ਦੀ ਗਵਰਨਮੈਂਟ ਸੀ, ਚਾਹੇ ਉਹ ਬੀਜੇਪੀ ਦੀ ਗਵਰਨਮੈਂਟ ਸੀ, ਦੋਨਾਂ ਨੇ ਹੀ ਜਿਹੜੀ ਸਵਾਮੀਨਾਥਨ ਜਿਹੜੇ ਆਯੋਗ ਦੀ ਜਿਹੜੀ ਰਿਪੋਰਟਾਂ ਸਨ, ਉਹ ਕਿਉਂ ਨਹੀਂ ਕੀ ਕਹਿੰਦੇ ਨੇ ਕੀਤੀਆਂ, ਕਿਉਂ ਨਹੀਂ ਮੰਨੀਆਂ? ਉਹਨਾਂ ਨੂੰ ਹਾਲੀ ਤੱਕ ਇਨ ਪਾਲਿਸੀ ਕਿਉਂ ਨਹੀਂ ਲੈ ਕੇ ਆਏ? ਇਹਦਾ ਮਤਲਬ ਕੀ ਹੈ ਕਿ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਮੁੱਦਾ ਬਣਿਆ ਰਵੇ, ਇਹ ਮੁੱਦਾ ਖਤਮ ਨਾ ਹੋਵੇ।
ਅੱਛਾ, ਤੁਸੀਂ ਲਗਾਤਾਰ ਹੀ ਮੀਡੀਆ ਦੇ ਵਿੱਚ ਜਥੇਬੰਦੀਆਂ ਦੀਆਂ ਪ੍ਰੈਸ ਕਾਨਫਰੰਸ ਛਪਦੀਆਂ ਦੇਖਦੇ ਹੋ, ਸੁਣਦੇ ਦੇਖਦੇ ਹੋ। ਪਿਛਲੇ 4-5 ਦਿਨ ਤੋਂ ਤੁਹਾਨੂੰ ਨਹੀਂ ਲੱਗਦਾ ਕਿ ਮੁੱਦਾ ਐਮਐਸਪੀ ਤੋਂ ਭਟਕ ਕੇ ਜੋ ਮੁੰਡੇ ਦੀ ਮੌਤ ਹੋਈ ਸੀ ਉਸ ਦੀ ਐਫਆਈਆਰ ਦੇ ਉੱਤੇ, ਚਲੋ ਐਫਆਈਆਰ ਦਰਜ ਹੋ ਗਈ ਹੈ, ਉਸ ਨੂੰ ਇਨਸਾਫ ਦਿੱਤਾ ਜਾਵੇ, ਜਾਂ ਹਰਿਆਣੇ ਪੁਲਿਸ ਉੱਪਰ ਕਿਉਂ ਨਹੀਂ ਪਰਚੇ ਦਰਜ ਹੁੰਦੇ? ਇਸ ਪਾਸੇ ਮੂੰਹ ਹੋ ਗਿਆ ਐਮਐਸਪੀ ਦੇ ਮੁੱਦਿਆਂ ਤੋਂ ਹਟ ਕੇ।
ਦੇਖੋ, ਇਹ ਬਹੁਤ ਵੱਡਾ ਨੁਕਸਾਨ ਹੋਇਆ ਹੈ ਕਿ ਹਰਿਆਣਾ ਸਰਕਾਰ ਨੇ ਆਪਣਾ ਬਾਰਡਰ ਟੱਪ ਕੇ ਪੰਜਾਬ ਵਿੱਚ ਆ ਕੇ ਇਹ ਜਿਹੜਾ ਤਸ਼ੱਦਦ ਕੀਤੀ ਹੈਗੀ ਹੈ, ਇਹਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵੱਡੀ ਵੀਕਨੈਸ ਨਜ਼ਰ ਆਈ ਕਿ ਉਹ ਇਸ ਚੀਜ਼ ਨੂੰ ਰੋਕ ਨਹੀਂ ਸਕੀ। ਠੀਕ ਹੈ ਜੀ, ਇੱਕ ਤੇ ਇਹ ਚੀਜ਼ ਹੋ ਗਈ। ਇੱਕ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀ ਵੀ ਦੇਖੋ, ਉਹਦੇ ਉੱਤੇ ਗੱਲ ਕਰਨਾ ਕੋਈ ਮਾੜੀ ਗੱਲ ਨਹੀਂ, ਉਹਦੇ ਉੱਤੇ ਆਦਮੀ ਨੂੰ ਪੂਰਾ ਜ਼ੋਰ ਲਗਾਉਣਾ ਚਾਹੀਦਾ। ਲੇਕਿਨ ਅਸਲੀ ਮੁੱਦੇ ਜਿਹੜੇ ਹੈਗੇ ਨੇ, ਮੈਂ ਤੁਹਾਨੂੰ ਦੱਸਿਆ ਕਿ ਇੰਡੀਵਿਜੂਅਲ ਕੋਈ ਮੈਟਰ ਨਹੀਂ ਕਰਦਾ, ਜਦ ਸਾਡਾ ਜਿਹੜਾ ਸਿੱਟਾ ਹੈ ਉਹ ਪੂਰੇ ਦੇਸ਼ ਵਾਸਤੇ ਲੜਨਾ ਹੈ ਤੇ ਪੂਰੇ ਦੇਸ਼ ਦੀ ਕਿਸਾਨਾਂ ਦੀ ਖੁਸ਼ਹਾਲੀ ਦੇ ਲਈ ਐਮਐਸਪੀ ਲੈ ਕੇ ਆਣੀ ਹੈ।
ਇੱਕ ਆਖਰੀ ਸਵਾਲ ਹੈ, ਤੁਸੀਂ ਕਹਿ ਰਹੇ ਹੋ ਕਿ ਜੇ ਇਹ ਮੋਰਚਾ ਫੇਲ ਹੋ ਜਾਂਦਾ ਤਾਂ ਕਿਸਾਨ ਜੋ ਪੂਰੇ ਦੇਸ਼ ਵਿੱਚ ਉਹ ਫੇਲ ਹੋ ਜਾਊਗਾ, ਇਹ ਲਗਾਤਾਰ ਹੀ ਮੀਡੀਆ ਵੱਲੋਂ ਪ੍ਰਚਾਰਿਆ ਜਾਊਗਾ, ਗੋਦੀ ਮੀਡੀਆ ਵੱਲੋਂ ਵੀ ਦੇਖੋ ਕਿਸਾਨਾਂ ਦੀ ਮੰਗ ਇਸ ਵਾਰੀ ਪੂਰੀ ਨਹੀਂ ਹੋਈ, ਪਿਛਲੀ ਵਾਰੀ ਆ ਕੇ ਬੈਠ ਗਏ ਸੀ, ਇਸ ਵਾਰ ਤਾਂ ਹਰਿਆਣੇ ਨੇ ਅੱਗੇ ਲੰਘਣ ਨਹੀਂ ਦਿੱਤਾ, ਇਹ ਪੂਰਾ ਪ੍ਰਚਾਰਿਆ ਜਾਣਾ ਜੇ ਵਾਪਸ ਹਟਦੇ ਨੇ ਤਾਂ। ਹੁਣ ਰਸਤਾ ਕੀ ਹੈ ਕਿ ਐਸਕੇਐਮ ਦੇ ਨਾਲ ਇਹ ਖੁਦ ਗੱਲ ਕਰਨ? ਫਸੇ ਤਾਂ ਇਹ ਹੋਏ ਨੇ, ਬੈਠੇ ਤਾਂ ਇਹ ਹੋਏ ਨੇ, ਕਿ ਐਸਕੇਐਮ ਆ ਕੇ ਧੱਕੇ ਨਾਲ ਇਹਨਾਂ ਨੂੰ ਸਪੋਰਟ ਕਰੇ ਵੀ ਅਸੀਂ ਠੀਕ ਹੈ ਗੱਲ ਕਰਨਾ ਚਾਹੁੰਦੇ ਹਾਂ, ਜੋ ਹੋਣਾ ਸੀ ਹੋ ਗਿਆ?
ਦੇਖੋ, ਮੇਰੇ ਹਿਸਾਬ ਨਾਲ ਜਿਹੜਾ ਮੈਂ ਮੰਨਦਾ ਵਾਂ, ਇਹ ਤੇ ਗਲਤੀ ਕਰ ਚੁੱਕੇ ਨੇ। ਐਸਕੇਐਮ ਨੂੰ ਵੱਡਾ ਦਿਲ ਦਿਖਾ ਕੇ ਇਹ ਮੋਰਚੇ ਵਿੱਚ ਇਕੱਠਾ ਹੋਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ। ਜਦ ਅਸੀਂ ਇਹ ਗੱਲ ਡੱਲੇਵਾਲ ਜੀ ਤੇ ਪੰਧੇਰ ਵਾਸਤੇ ਇਹ ਗੱਲ ਕਹਿ ਰਹੇ ਹਾਂ, ਤੇ ਇਹ ਗੱਲ ਅਸੀਂ ਬਾਕੀ ਜਥੇਬੰਦੀਆਂ ਵਾਸਤੇ ਵੀ ਕਹਿ ਰਹੇ ਹਾਂ ਕਿ ਇਹ ਹਾਰ ਇਹਨਾਂ ਦੀ ਨਹੀਂ ਹੋਣੀ, ਇਹ ਹਾਰ ਪੂਰੇ ਕਿਸਾਨਾਂ ਦੀ ਹੋਣੀ ਹੈ। ਤੇ ਆਜੋ, ਰਲ ਜਾਓ, ਇੱਕ ਮੈਸੇਜ ਪੂਰਾ ਜ਼ੋਰ ਦਾ ਦੇ ਦਿਓ ਕਿ ਅੱਜ ਮੰਨਿਆ ਕਿ 10-12 ਦਿਨ ਬਾਅਦ ਸਰਕਾਰ ਇਹ ਦੁਬਾਰਾ ਕੋਈ ਡਿਸੀਜਨ ਨਹੀਂ ਲੈ ਸਕਦੀ, ਅਗਲੀ ਸਰਕਾਰ ਨੂੰ ਪਤਾ ਹੋਵੇ ਕਿ ਅਸੀਂ ਜਦ ਸਰਕਾਰ ਦੀ ਸਹੁੰ ਚੁੱਕਾਂਗੇ, ਸਾਡਾ ਪਹਿਲਾ ਸਾਹਮਣਾ ਕਿਸਾਨਾਂ ਦੇ ਨਾਲ ਹੋਏਗਾ।
ਇੱਕ ਆਖਰੀ ਸਵਾਲ ਹੈ, ਤੁਸੀਂ ਪਿਛਲਾ Interview ਕੀਤਾ ਸੀ ਇਸੇ ਮੁੱਦੇ ਨੂੰ ਲੈ ਕੇ, ਲਗਾਤਾਰ ਤੁਹਾਨੂੰ ਥੱਲੇ ਗਾਲਾਂ ਲਿਖੀਆਂ ਜਾ ਰਹੀਆਂ ਸਨ, ਲਗਾਤਾਰ ਮਾੜਾ ਬੋਲਿਆ ਜਾ ਰਿਹਾ ਸੀ। ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਬੋਲਣ ਦੀ ਆਜ਼ਾਦੀ ਸਭ ਨੂੰ ਹੈ, ਤੁਹਾਨੂੰ ਵੀ ਆਜ਼ਾਦੀ ਬੋਲਣ ਦੀ ਹੈ, ਫਿਰ ਤੁਹਾਡੇ ਵਿਚਾਰਾਂ ਉੱਤੇ ਜਾਂ ਤੁਸੀਂ ਜੋ ਮੀਡੀਆ ਅੱਗੇ ਆ ਕੇ ਬੋਲਦੇ ਪਏ ਹੋ ਉਸ ਉੱਪਰ ਫਿਰ ਗਾਲਾਂ ਕਿਉਂ? ਜੇ ਬੋਲਣ ਦੀ ਆਜ਼ਾਦੀ ਉਹਨਾਂ ਨੂੰ ਹੈ, ਸਰਕਾਰ ਦੇ ਖਿਲਾਫ ਤਸ਼ੱਦਦ ਕਰ ਰਹੀ ਹੈ, ਮੁੰਡਾ ਵੀ ਮਰਿਆ, ਸੱਚ ਹੈ, ਫਿਰ ਤੁਹਾਨੂੰ ਕਿਉਂ ਨਹੀਂ ਆਜ਼ਾਦੀ ਹੈਗੀ?
ਦੇਖੋ ਵਿਜੇ ਜੀ, ਮੈਂ ਇਸ ਚੀਜ਼ ਨੂੰ ਨਾ ਬੁਰਾ ਨਹੀਂ ਮੰਨਦਾ। ਜਦ ਅਸੀਂ ਆਪਣੇ ਇੱਕ ਤੁਹਾਡੇ ਪਲੇਟਫਾਰਮ ਤੇ ਆ ਕੇ ਜਾਂ ਹੋਰ ਪਲੇਟਫਾਰਮ ਤੇ ਜਾ ਕੇ ਅਸੀਂ ਆਪਣੇ ਵਿਚਾਰ ਦਿੰਨੇ ਆ, ਤੇ ਸਾਨੂੰ ਕੋਈ ਇਸ ਅਸੀਂ ਸਾਡਾ ਦਿਲ ਦੁਖਦਾ ਤਾਂ ਹੀ ਅਸੀਂ ਆ ਕੇ ਪਲੇਟਫਾਰਮ ਤੇ ਬੋਲਦੇ ਆ। ਉਹਦੇ ਅੰਦਰ ਕੁਝ ਬੰਦੇ ਤਾਰੀਫ ਕਰਦੇ ਨੇ, ਕੁਝ ਗਾਲਾਂ ਕੱਢਦੇ ਨੇ। ਮੈਂ ਇਹ ਸੋਚਦਾ ਵਾਂ ਕਿ ਜਿਹੜੇ ਗਾਲਾਂ ਕੱਢਦੇ ਨੇ ਉਹਨਾਂ ਨੂੰ ਕਿਸਾਨੀ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਤਾਂ ਸਿਰਫ ਪਰਸਨਲੀ ਡੱਲੇਵਾਲ ਜਾਂ ਪੰਧੇਰ ਜਾਂ ਅਸੀਂ ਜਿੰਨਾਂ ਬਾਰੇ ਬੋਲ ਰਹੇ ਹਾਂ ਉਹਨਾਂ ਨਾਲ ਮਤਲਬ ਹੈ। ਲੇਕਿਨ ਜਿਹਨੂੰ ਕਿਸਾਨੀ ਅੰਦੋਲਨ ਬਾਰੇ ਮਤਲਬ ਹੋਏਗਾ, ਜਿਹੜੀ ਸਾਰੀ ਗੱਲ ਨੂੰ ਚੰਗੇ ਤਰੀਕੇ ਨਾਲ ਸਮਝੇਗਾ, ਉਹ ਤਾਰੀਫ ਹੀ ਕਰੇਗਾ। ਸਾਡਾ ਉਹਨਾਂ ਦਾ ਦਿਲ ਵੀ ਸਾਡੇ ਦਿਲ ਦੀ ਤਰ੍ਹਾਂ ਦੁਖਦਾ ਹੋਊਗਾ, ਤਾਂ ਹੀ ਉਹ ਕਮੈਂਟ ਕਰਦੇ ਨੇ, ਵਰਨਾ ਕਿਸੇ ਕੋਲ ਟਾਈਮ ਨਹੀਂ ਹੈ। ਜਿਹੜੇ ਗਾਲਾਂ ਕੱਢਦੇ ਨੇ, ਉਹ ਮੈਂ ਸੋਚਦਾ ਨੇ ਕਿ ਉਹ ਮੁੱਦੇ ਦੀ ਗਹਿਰਾਈ ਨੂੰ ਸਮਝਣਾ ਨਹੀਂ ਚਾਹੁੰਦੇ। ਉਹ ਸਿਰਫ ਜਿਹੜੇ ਪਰਸਨਲ ਲਾਂਛਨ ਜਿਹੜੇ ਸੋਚਦੇ ਨੇ ਕਿ ਵੀ ਸਾਡੇ ਲੀਡਰ ਨੂੰ ਡਾਊਨ ਕਰਨ ਵਾਸਤੇ ਬੋਲ ਰਹੇ ਨੇ। ਤੇ ਭਰਾ ਮੇਰਿਆ, ਅਸੀਂ ਨਾ ਤੇ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਆ ਤੇ ਨਾ ਅਸੀਂ ਕਿਸੇ ਪਾਰਟੀ ਲਈ ਬੋਲਨੇ ਆ। ਅਸੀਂ ਤੇ ਬੋਲਨੇ ਆ ਪੰਜਾਬ ਲਈ ਬੋਲਨੇ ਆ, ਆਪਣੇ ਦੇਸ਼ ਲਈ ਬੋਲਨੇ ਆ।